ਲੁਧਿਆਣਾ ਵਾਸੀਆਂ ਵਾਸਤੇ ਇੱਕ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਹੈ ਵੀ ਲੁਧਿਆਣੇ ਦੀ ਨੁਹਾਰ ਜਿਹੜੀ ਹੈ ਉਹ ਬਦਲਣ ਵਾਲੀ ਹੈ। ਬਿਲਕੁਲ ਤੁਸੀਂ ਸਹੀ ਸਮਝ ਰਹੇ ਹੋ ਵੀ ਲੁਧਿਆਣੇ ਦੀ ਜਿਹੜੀ ਹੈ, ਸ਼ਹਿਰ ਦੀ ਜਿਹੜੀ ਹੈ ਉਹ ਮੋਡੀਫਿਕੇਸ਼ਨ ਹੋਣ ਵਾਲੀ ਹੈ, ਇਸ ਨੂੰ ਰੈਨੋਵੇਟ ਜਿਹੜਾ ਹੈ ਉਹ ਕੀਤਾ ਜਾਣਾ ਹੈ। ਤਾਂ ਬਿਲਕੁਲ ਤੁਸੀਂ ਮੇਰੇ ਪਿੱਛੇ ਅ, ਤਸਵੀਰਾਂ ਦੇਖ ਰਹੇ ਹੋ, ਇਸ ਸਮੇਂ ਲੁਧਿਆਣੇ ਦੇ ਚੌੜਾ ਬਾਜ਼ਾਰ ਵਿਖੇ ਖੜੇ ਹਾਂ, ਜਿੱਥੇ ਅ, ਤੁਸੀਂ ਦੇਖੋਗੇ ਵੀ ਕਾਫੀ ਜ਼ਿਆਦਾ ਜਿਹੜਾ ਹੈ ਉਹ ਇਕੱਠ ਨਜ਼ਰ ਆਉਂਦਾ ਹੈ, ਭੀੜ ਨਜ਼ਰ ਆਉਂਦੀ ਹੈ, ਪਰ ਕੁਝ ਹੀ ਜਿਹੜਾ ਸਮੇਂ ਦੇ ਵਿੱਚ ਜਿਹੜਾ ਹੁਣ ਹੈ ਇਸ ਦੀ ਜਿਹੜੀ ਮੋਡੀਫਿਕੇਸ਼ਨ ਹੋਣੀ ਹੈ, ਸਾਰੇ ਬਾਜ਼ਾਰ ਨੂੰ ਜਿਹੜਾ ਅਪਗ੍ਰੇਡ ਕੀਤਾ ਜਾਣਾ, ਜਿਹੜਾ ਸਾਰਾ ਬਾਜ਼ਾਰ ਹੈ ਉਹ ਇੱਕ ਤਰੀਕੇ ਨਾਲ ਜਿਹੜਾ ਉਹ ਤਿਆਰ ਕੀਤਾ ਜਾਣਾ। ਤੇ ਉਹ ਮੋਡੀਫਿਕੇਸ਼ਨ ਵਾਸਤੇ ਕੇਂਦਰ ਸਰਕਾਰ ਵੱਲੋਂ ਜਿਹੜਾ ਹੈ ਉਹ ਡੇਢ ਸੌ ਕਰੋੜ ਰੁਪਈਆ ਜਿਹੜਾ ਉਹ ਮਿਲਣਾ ਹੈ ਤੇ ਉਸ ਦੀ ਜਿਹੜੀ ਸਾਰੀ ਮੋਡੀਫਿਕੇਸ਼ਨ ਹੈ, ਜਿਹੜੀ ਲੁਧਿਆਣੇ ਸ਼ਹਿਰ ਦੀ ਜਿਹੜੀ ਹੈ ਮੋਡੀਫਿਕੇਸ਼ਨ ਸਾਰੀ ਹੋਣੀ ਹੈ। ਪੰਜਾਹ ਹੈਕਟਰ ਜਿਹੜਾ ਏਰੀਆ ਉਹ ਚੁਣਿਆ ਗਿਆ, ਜਿਸ ਦੇ ਵਿੱਚ ਜਿਹੜਾ ਉਹ ਵਾਟਰ ਏਟੀਐਮ ਜਿਹੜੇ ਲੱਗਣਗੇ। ਤਾਂ ਦੱਸ ਦਈਏ ਕਿ ਕੁੱਲ ਜਿਹੜੇ ਦਸ ਵਾਟਰ ਏਟੀਐਮ ਲੱਗਣੇ ਨੇ, ਸੀਸੀਟੀਵੀ ਕੈਮਰੇ ਲੱਗਣਗੇ। ਇਸ ਦੇ ਨਾਲ ਜਿਹੜੀ ਸੁਰੱਖਿਆ ਹੈ ਉਸ ਦਾ ਜਿਹੜਾ ਵੱਧ ਜਿਹੜਾ ਧਿਆਨ ਰੱਖਿਆ ਜਾਏਗਾ। ਹਨੇਰੇ ਦੀ ਕਾਫੀ ਸਮੱਸਿਆ ਦੇਖਣ ਨੂੰ ਮਿਲਦੀ ਹੈ, ਤਾਂ ਉਸ ਚੀਜ਼ ਨੂੰ ਜਿਹੜਾ ਦੂਰ ਕਰਨ ਵਾਸਤੇ ਅ, ਅੱਸੀ ਦੇ ਕਰੀਬ ਜਿਹੜੀਆਂ ਨੇ ਉਹ ਐਲਈਡੀ ਸਟਰੀਟ ਲਾਈਟਾਂ ਜਿਹੜੀਆਂ ਨੇ ਲਾਈਆਂ ਜਾਣਗੀਆਂ। ਤਾਂ ਲੁਧਿਆਣੇ ਸ਼ਹਿਰ ਦਾ ਜਿਹੜਾ ਨਗਰ ਨਿਗਮ ਹੈ ਉਹ ਬਿਲਕੁਲ ਅ, ਤਿਆਰ ਬਰ ਤਿਆਰ ਹੈ ਡੇਢ ਸੌ ਕਰੋੜ ਰੁਪਏ ਦਾ ਜਿਹੜਾ ਇਨਵੈਸਟਮੈਂਟ ਵਾਸਤੇ। ਜਦੋਂ ਡੇਢ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਹੋਏਗੀ ਤਾਂ ਉਸ।